ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ 22ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ 22ਵੀਂ ਪੌੜੀ ਦੀ ਸੰਖੇਪ ਵਿਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਇਸ ਪਾਵਨ ਪੌੜੀ ਦਾ ਪਾਠ ਸਰਵਣ ਕਰੋ, ਫਿਰ ਆਪਾਂ ਵਿਚਾਰ ਵਿੱਚ ਜੁੜਨ ਦਾ ਯਤਨ ਕਰਦੇ ਹਾਂ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਏਕ ਬਾਤ। ਸਹਸ 18 ਕਹਿਨ ਕਤੇਬਾ, ਅਸਲੂ ਇਕ ਧਾਤ। ਲੇਖਾ ਹੋਏ ਤ ਲਿਖੀਐ, ਲੇਖੈ ਹੋਏ ਵਿਣਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਲੇਖਾ ਹੋਏ ਤ ਲਿਖੀਐ, ਲੇਖੈ ਹੋਏ ਵਿਣਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਜਿੱਥੇ ਕਾਦਰ ਦਾ ਕੋਈ ਅੰਤ ਨਹੀਂ, ਉੱਥੇ ਉਸ ਦੀ ਕੁਦਰਤ ਦਾ ਵੀ ਕੋਈ ਅੰਤ ਨਹੀਂ। ਐਸਾ ਨਹੀਂ ਕਿ ਵਿਦਵਾਨ ਲੋਕਾਂ ਨੇ, ਧਿਆਨੀਆਂ ਨੇ, ਗਿਆਨੀਆਂ ਨੇ ਯਤਨ ਨਹੀਂ ਕੀਤੇ, ਪਰ ਉਸ ਦਾ ਪਾਰਾਵਾਰ ਕਿਸੇ ਨੂੰ ਮਿਲਿਆ ਹੀ ਨਹੀਂ। ਤੇ ਹਰ ਉਹ ਵਿਅਕਤੀ ਜਿਸ ਦੀ ਸੁਰਤ ਸੱਚਮੁੱਚ ਤਲਾਸ਼ ਵਿੱਚ ਨਿਕਲੀ ਸੀ, ਉਸਨੇ ਅਖੀਰ ਵਿੱਚ ਇੱਕ ਹੀ ਬਿਆਨ ਦਿੱਤਾ ਹੈ, ਤੇ ਉਹ ਬਿਆਨ ਇਹ ਹੈ ਕਿ ਮੇਰੀ ਇੱਕ ਜ਼ਬਾਨ ਉਸ ਕਿਰਪਾ ਨਿਧਾਨ ਦਾ ਕਦੀ ਵੀ ਪੂਰਨ ਬਿਆਨ ਨਹੀਂ ਕਰ ਸਕੇਗੀ। ਨਾ ਕੋਈ ਕਰ ਸਕਿਆ ਹੈ, ਨਾ ਕੋਈ ਕਰ ਸਕੇਗਾ। ਕਿਰਪਾ ਨਿਧਾਨ ਦੀ ਗੱਲ ਤਾਂ ਇੱਕ ਪਾਸੇ, ਜੋ ਉਸਨੇ ਰਚਨਾ ਬਣਾਈ ਹੈ ਉਸ ਦਾ ਵੀ ਕੋਈ ਅੰਤ ਨਹੀਂ ਲੱਭਦਾ।
ਕਿਸੇ ਵੇਲੇ ਮਨੁੱਖ ਸੋਚਦਾ ਸੀ ਇੱਕ ਧਰਤੀ ਹੈ, ਇੱਕ ਸੂਰਜ ਹੈ, ਇੱਕ ਚੰਦਰਮਾ ਹੈ, ਕੁਝ ਦੂਰੋਂ ਤਾਰੇ ਰਾਤ ਨੂੰ ਦਿਖਾਈ ਦਿੰਦੇ ਨੇ, ਬਸ ਇਹੀ ਪਸਾਰਾ ਹੈ। ਲੇਕਿਨ ਅੱਜ ਦੇ ਵਿਗਿਆਨਿਕ ਐਲਾਨੀਆ ਆਖਦੇ ਹਨ ਕੋਈ ਅੰਤ ਨਹੀਂ ਕਿੰਨੀਆਂ ਗੈਲੈਕਸੀਜ਼ ਹਨ। ਨਾ ਸਾਨੂੰ ਸਾਰੀਆਂ ਲੱਭੀਆਂ ਨੇ, ਨਾ ਸਾਰੀਆਂ ਤੱਕ ਸਾਡੀ ਅਪਰੋਚ ਬਣ ਸਕੀ ਹੈ, ਔਰ ਕੌਣ ਜਾਣੇ ਕਦੀ ਵੀ ਨਹੀਂ ਬਣ ਸਕੇਗੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇਸ ਪੌੜੀ ਵਿੱਚ ਉਸੇ ਬੇਅੰਤ ਕੁਦਰਤ ਦਾ ਵਰਣਨ ਕੀਤਾ ਹੈ, ਕਾਇਨਾਤ ਦਾ ਵਰਣਨ ਕੀਤਾ ਹੈ ਜਿਸ ਦਾ ਅੰਤ ਨਹੀਂ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ। ਸਭ ਤੋਂ ਪਹਿਲੀ ਗੱਲ ਹੈ ਕਿ ਲੱਖ ਤੇ ਵੀ ਕੋਈ ਸਤਿਗੁਰੂ ਜੀ ਦਾ ਦਾਅਵਾ ਨਹੀਂ ਕਿ ਲੱਖਾਂ ਤੱਕ ਸੀਮਾ ਹੈ। ਇਹ ਤਾਂ ਲਫ਼ਜ਼ ਪ੍ਰਚਲਿਤ ਰਹੇ ਨੇ ਤੇ ਇਹ ਪ੍ਰਚਲਿਤ ਵੀ ਅੱਡ ਅੱਡ ਸਮੇਂ ਤੇ ਅੱਡ ਅੱਡ ਲਫ਼ਜ਼ ਰਹੇ ਨੇ। ਕਿਸੇ ਵੇਲੇ ਮਨੁੱਖ 3 ਤੱਕ ਦੀ ਗਿਣਤੀ ਤੇ ਜਾ ਕੇ ਆਖ ਦਿੰਦਾ ਸੀ ਬਹੁਤੇ ਆ, ਬਹੁਤੇ ਹੋ ਗਏ। ਕਿਸੇ ਵੇਲੇ ਇਹ ਦਰਜਨਾਂ ਤੇ ਗਿਆ, ਕਿਸੇ ਵੇਲੇ 20 ਦੀ ਗਿਣਤੀ ਤੇ ਰਿਹਾ, ਔਰ ਗਿਆਨ ਬੜਾ ਸੀਮਤ ਸੀ। 20 ਦੀ ਗਿਣਤੀ ਵਾਲਿਆਂ ਦੀ ਕਹਾਣੀ ਤਾਂ ਮੈਂ ਆਪਣੇ ਬਚਪਨ ਵਿੱਚ ਖੁਦ ਵੇਖੀ ਹੈ। ਇੱਕ ਆਦਮੀ ਨੇ ਸਾਡੇ ਪਿੰਡ ਵਿੱਚ, ਮੈਂ ਬਹੁਤ ਛੋਟਾ ਸਾਂ ਉਸ ਵੇਲੇ, ਬਲਦ ਵੇਚਣਾ ਸੀ, ਦੂਜਾ ਖਰੀਦਦਾਰ ਸੀ, ਦੋਨੋਂ ਰਸਤੇ ਵਿੱਚ ਹੀ ਖੜ੍ਹੇ ਸਨ। ਵੇਚਣ ਵਾਲਾ ਆਖ ਰਿਹਾ ਸੀ ਬਈ ਦੇਖ ਲੈ ਤੇਰੀ ਮਰਜ਼ੀ ਹੈ, ਪਰ ਮੈਂ 150 ਤੋਂ ਘੱਟ ਇੱਕ ਪੈਸਾ ਨਹੀਂ ਲੈਣਾ, 150 ਰੁਪਈਆ ਲਵਾਂਗਾ। ਜਿਹੜਾ ਖਰੀਦਣ ਵਾਲਾ ਸੀ ਉਹ ਆਖਦਾ ਸੀ ਮਰਜ਼ੀ ਤੇਰੀ ਹੈ ਭਾਈ, ਬਲਦ ਤੇਰਾ ਹੈ, ਤੂੰ ਜਿੰਨੇ ਮਰਜ਼ੀ ਮੰਗ ਸਕਦਾ ਹੈ, ਪਰ ਮੈਂ ਫੈਸਲਾ ਕਰ ਲਿਆ ਬਈ 9 ਵੀਹਾਂ ਤੋਂ ਇੱਕ ਆਨਾ ਵੱਧ ਨਹੀਂ ਦੇਣਾ। 9 ਵੀਹਾਂ ਮੇਰੀ ਆਖਰੀ ਕੀਮਤ ਹੈ ਜੋ ਮੈਂ ਪਾਉਂਦਾ ਹਾਂ, ਜੇ 9 ਵੀਹਾਂ ਲੈਣਾ ਹੈ ਤੇ ਬਲਦ ਦੇ ਦੇ। ਉਹ ਕਹੇ ਮੈਂ 150 ਤੋਂ ਘੱਟ ਆਨਾ ਨਹੀਂ ਲੈਣਾ, ਉਹ ਕਹੇ ਮੈਂ 9 ਵੀਹਾਂ ਤੋਂ ਵੱਧ ਪੈਸਾ ਨਹੀਂ ਦੇਣਾ। ਤੇ ਦੋਵੇਂ ਹੀ ਉਲਝੇ ਹੋਏ। ਸਾਡੇ ਪਿੰਡ ਦੇ ਇੱਕ ਮਾਸਟਰ ਜੀ ਸਨ, ਟੀਚਰ ਸਨ, ਉਹ ਕੁਦਰਤੀ ਰਸਤੇ ਵਿੱਚ ਆ ਗਏ। ਉਹਨਾਂ ਵੇਖਿਆ ਕਿ ਬਲਦ ਦਾ ਸੌਦਾ ਕਰ ਰਹੇ ਨੇ, ਉਹ ਵੀ ਖੜੋ ਗਏ। ਉਹਨਾਂ ਪੁੱਛਿਆ ਤੁਹਾਡਾ ਰੌਲਾ ਕੀ ਹੈ?
ਤੂੰ ਸੰਤਾ ਸਿੰਘ ਵੇਚਣਾ ਹੈ ਤੇ ਵੇਚ ਦੇ, ਬੰਤਾ ਸਿੰਘ ਨੇ ਲੈਣਾ ਹੈ ਉਹ ਲੈ ਲਵੇ। ਕੀ 5-10 ਰੁਪਏ ਦਾ ਰੌਲਾ ਹੋਵੇਗਾ? ਬੋਲੋ, ਕੀ ਹੈ ਤੁਹਾਡਾ ਰੌਲਾ? ਵੇਚਣ ਵਾਲੇ ਨੇ ਆਖਿਆ, ਜੀ ਮੈਂ ਇਸ ਨੂੰ ਸਪਸ਼ਟ ਕਹਿ ਦਿੱਤਾ ਹੈ ਕਿ 150 ਤੋਂ ਘੱਟ ਮੈਂ ਇੱਕ ਆਨਾ ਨਹੀਂ ਲੈਣਾ, 150 ਰੁਪਏ ਦਾ ਬਲਦ ਵੇਚਣਾ ਹੈ। ਉਹ ਖਰੀਦਣ ਵਾਲੇ ਨੂੰ ਪੁੱਛਿਆ, ਤੂੰ ਕੀ ਆਖਦਾ ਹੈ? ਉਸਨੇ ਕਿਹਾ, ਮੈਂ ਕਿਹਾ ਜੀ ਵੀ 9 ਵੀਹਾਂ ਤੋਂ ਵੱਧ ਇੱਕ ਟਕਾ ਨਹੀਂ ਦੇਣਾ। ਮਾਸਟਰ ਜੀ ਸਮਝ ਗਏ ਕਿ ਦੋਹਾਂ ਦੀ ਗਿਣਤੀ ਠੀਕ ਠਾਕ ਹੀ ਹੈ, ਗਿਆਨ ਦੀ ਕਮੀ ਹੈ। ਇੱਕ 20 ਦੀ ਗਿਣਤੀ ਤੇ ਹੈ, ਦੂਜੇ ਨੇ 150 ਕਿਸੇ ਬੱਚੇ ਕੋਲੋਂ ਸਿੱਖ ਲਿਆ ਹੋਵੇਗਾ। ਉਸਨੇ ਆਖਿਆ ਖਰੀਦਦਾਰ ਨੂੰ, ਲਿਆ ਮੈਨੂੰ ਪੈਸੇ ਫੜਾ, ਮੈਂ ਤੈਨੂੰ ਤੇਰੇ ਹਿਸਾਬ ਨਾਲ ਹੀ ਦਵਾ ਦਿੰਦਾ ਹਾਂ। ਉਸ ਪਾਸੋਂ 9 ਵੀਹਾਂ ਦਾ ਮਤਲਬ ਹੈ 180 ਰੁਪਏ। 180 ਰੁਪਏ ਉਸਨੇ ਲੈ ਲਏ ਤੇ ਵੇਚਣ ਵਾਲੇ ਨੂੰ 150 ਗਿਣ ਕੇ ਫੜਾ ਦਿੱਤਾ, 30 ਖਰੀਦਣ ਵਾਲੇ ਨੂੰ ਵਾਪਸ ਕਰ ਦਿੱਤੇ। ਬਲਦ ਦਾ ਸੌਦਾ ਹੋ ਗਿਆ। ਸੋ ਗਿਣਤੀ ਮਨੁੱਖ ਦੇ ਗਿਆਨ ਮੁਤਾਬਕ ਵੱਧਦੀ ਰਹੀ ਹੈ। ਫਿਰ ਸੈਂਕੜਿਆਂ ਤੇ ਗਿਆ, ਹਜ਼ਾਰਾਂ ਤੇ ਚਲਾ ਗਿਆ, ਲੱਖਾਂ ਦੀ ਗਿਣਤੀ ਹੋ ਗਈ, ਕਰੋੜਾਂ ਦੀ ਹੋ ਗਈ, ਅਰਬਾਂ ਦੀ ਹੋ ਗਈ। ਅੱਜ ਮਿਲੀਅਨ, ਬਿਲੀਅਨ, ਟ੍ਰਿਲੀਅਨ ਤੇ ਪਤਾ ਨਹੀਂ ਕੀ ਕੁਝ ਹੈ। ਗਿਣਤੀ ਮਨੁੱਖ ਦੀ ਇੱਕ ਗਿਆਨ ਦੀ ਸੀਮਾ ਹੀ ਰਹੀ ਹੈ। ਪਰ ਜੋ ਪ੍ਰਚਲਿਤ ਸ਼ਬਦ ਸਨ, ਸਤਿਗੁਰੂ ਜੀ ਨੇ ਉਹ ਇਸਤੇਮਾਲ ਕੀਤੇ ਨੇ, ਜਿਨ੍ਹਾਂ ਦਿਨਾਂ ਵਿੱਚ ਲੋਕ ਇਉਂ ਵੀ ਇੱਕ ਦੂਜੇ ਨੂੰ ਆਖ ਸਕਣ, ਤੇਰੇ ਵਰਗੇ ਲੱਖ ਦੇਖੇ ਨੇ। ਕਦੀ ਸਮਾਂ ਹੁੰਦਾ ਸੀ ਜੇ ਬਹਿਸ ਹੋ ਜਾਣੀ ਤੇ ਕਹਿਣਾ ਤੇਰੇ ਵਰਗੇ 20 ਵੇਖੇ ਨੇ। ਇਹਦਾ ਮਤਲਬ ਨਾ 20 ਸੀ ਨਾ ਲੱਖ ਸੀ, ਮਤਲਬ ਸੀ ਬਥੇਰੇ ਦੇਖੇ ਨੇ। ਇਹ ਕੋਈ ਗਿਣਤੀ ਪੱਕੀ ਨਹੀਂ। ਇਸ ਲਈ ਮਤਾਂ ਕੋਈ ਜ਼ਿੱਦ ਕਰੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਕਹਿ ਦਿੱਤਾ ਹੈ ਜੀ ਲੱਖਾਂ ਹੀ ਹਨ ਆਕਾਸ਼ ਪਤਾਲ। ਨਹੀਂ, ਨਹੀਂ, ਇੱਥੇ ਗੱਲ ਮੁੱਕੀ ਥੋੜ੍ਹੀ ਹੈ, ਇਹ ਤੇ ਸ਼ੁਰੂਆਤ ਹੈ ਪੌੜੀ ਦੀ। ਹਜ਼ੂਰ ਕਹਿੰਦੇ ਨੇ ਲੱਖਾਂ ਹੀ, ਇੱਥੇ ਲੱਖ ਵੀ ਬਹੁਵਚਨ ਹੈ, ਪਲੂਰਲ ਹੈ, ਖੱਖੇ ਦੇ ਹੇਠਾਂ ਔਂਕੜ ਨਹੀਂ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਲੱਖਾਂ ਆਕਾਸ਼ ਤੇ ਲੱਖਾਂ ਪਤਾਲ, ਹੇਠਲੇ ਉੱਪਰਲੇ ਪਾਸੇ। ਜ਼ਮੀਨ ਦਾ ਕੋਈ ਹੇਠਲਾ ਉੱਪਰਲਾ ਪਾਸਾ ਨਹੀਂ, ਘੁੰਮ ਰਹੀ ਹੈ, ਇਉਂ ਹੀ ਬਾਕੀ ਦੇ ਗ੍ਰਹਿ ਨੇ। ਅਸੀਂ ਪਾਤਾਲ ਆਕਾਸ਼ ਇਉਂ ਗਿਣਨੇ ਆ, ਜੋ ਉੱਪਰ ਦਿਸਦਾ ਹੈ ਉਹ ਆਕਾਸ਼ ਹੈ, ਜੋ ਸਾਨੂੰ ਹੇਠਾਂ ਜਾਪੇ ਉਹ ਪਾਤਾਲ ਹੈ। ਦੂਜੇ ਪਾਸੇ ਵਾਲੇ ਨੂੰ ਉਧਰ ਦਾ ਆਕਾਸ਼ ਦਿਸਦਾ ਹੋਵੇਗਾ।
ਸਤਿਗੁਰੂ ਕਹਿੰਦੇ ਨੇ ਲੱਖਾਂ ਹੀ ਨੇ, ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇੱਕ ਬਾਤ। ਫਿਰ ਇਹ ਵੀ ਗੱਲ ਨਹੀਂ ਕਿ ਮਨੁੱਖ ਨੇ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਅੰਤ ਲੱਭ ਲਵਾਂ। ਇਹ ਮੁੱਢ ਕਦੀਮਾਂ ਤੋਂ ਹੀ ਜਿੰਨੀ ਕਿਸੇ ਪਾਸ ਬੁੱਧੀ ਸੀ, ਵਿਦਵਤਾ ਸੀ, ਉਹ ਕੋਸ਼ਿਸ਼ ਕਰਦਾ ਰਿਹਾ ਹੈ। ਪਰ ਸਾਰੇ ਇੱਕ ਨਿਚੋੜ ਤੇ ਤਾਂ ਜ਼ਰੂਰ ਪਹੁੰਚੇ ਨੇ ਕਿ ਇਹ ਸਾਰੇ ਪਸਾਰੇ ਦੇ ਵਿੱਚ ਸ਼ਕਤੀ ਕੋਈ ਇੱਕੋ ਹੀ ਹੈ। ਤੇ ਸਾਰਿਆਂ ਨੂੰ ਇਹ ਵੀ ਆਖਣਾ ਪਿਆ ਹੈ ਕਿ ਭਾਲਣ ਵਾਲੇ ਹਾਰ ਗਏ ਨੇ, ਮੁੱਕ ਗਏ ਨੇ, ਮਿਟ ਗਏ ਨੇ, ਅੰਤ ਨਹੀਂ ਲੱਭਾ। ਉਹ ਸਾਰੇ ਧਰਮ ਗ੍ਰੰਥ, ਕੇਵਲ ਚਾਰ ਵੇਦ ਨਹੀਂ, ਹਰ ਧਰਮ ਗ੍ਰੰਥ ਨੇ ਐਂਡ ਤੇ ਨਿਚੋੜ ਇਹੀ ਦਿੱਤਾ ਹੈ ਕਿ ਭਾਲਣ ਵਾਲੇ ਥੱਕ ਗਏ, ਅੰਤ ਨਹੀਂ ਆਇਆ। ਸਹਸ 18 ਕਹਿਨ ਕਤੇਬਾਂ ਅਸਲੂ ਇੱਕ ਧਾਤ। ਚਾਰ ਕਤੇਬਾਂ ਇਸਲਾਮ ਅਤੇ ਈਸਾਈ ਕਿਤਾਬਾਂ, 18,000 ਆਲਮ ਦੱਸਦੇ ਹਨ। ਜਿੰਨੀ ਅਪਰੋਚ ਬਣ ਸਕੀ, ਇਸ ਵਿੱਚ ਕੋਈ ਵੀ ਗਲਤ ਗੱਲ ਨਹੀਂ। ਜਿੱਥੋਂ ਤੱਕ ਮੈਨੂੰ ਦਿਖਾਈ ਦਿੱਤਾ ਹੈ, ਮੈਂ ਉਸ ਦੀ ਚਰਚਾ ਕਰਦਾ ਹਾਂ। ਕਿਸੇ ਨੂੰ ਹੋਰ ਦੂਰ ਤੱਕ ਦਿਖਦਾ ਹੈ, ਉਹ ਹੋਰ ਚਰਚਾ ਕਰੇਗਾ। ਪਰ ਚਾਰ ਕਤੇਬਾਂ ਦੇ ਵਿੱਚ 18,000 ਆਲਮ ਦੀ ਇੱਕ ਗਿਣਤੀ ਜ਼ਰੂਰ ਕਹੀ ਗਈ ਹੈ। ਪਰ ਯਾਦ ਰੱਖਣਾ, ਹਜ਼ਰਤ ਮੁਹੰਮਦ ਸਾਹਿਬ, ਇਉਂ ਹੀ ਈਸਾ ਜੀ, ਇਸੇ ਤਰ੍ਹਾਂ ਹੀ ਹਜ਼ਰਤ ਦਾਊਦ ਸਾਹਿਬ, ਹਜ਼ਰਤ ਮੂਸਾ ਜੀ, ਸਾਰਿਆਂ ਨੇ ਐਂਡ ਤੇ ਜ਼ਰੂਰ ਇਹ ਕਿਹਾ ਹੋਵੇਗਾ, ਕਿਉਂਕਿ ਮੈਂ ਤਾਂ ਚਾਰ ਕਤੇਬ ਪੜ੍ਹੇ ਨਹੀਂ, ਲੇਕਿਨ ਵਿਦਵਾਨ ਲੋਕ ਜਿਨ੍ਹਾਂ ਨੇ ਇਹਨਾਂ ਗ੍ਰੰਥਾਂ ਦੀ ਰਿਸਰਚ ਕੀਤੀ ਹੈ, ਉਹ ਜ਼ਰੂਰ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਇਹ ਕੇਵਲ ਜਿਵੇਂ ਗੁਰੂ ਨਾਨਕ ਸਾਹਿਬ ਲੱਖਾਂ ਦੀ ਗੱਲ ਕਰ ਰਹੇ ਹਨ, ਉਹੀ ਕਹਾਣੀ ਹੈ 18,000 ਆਲਮਾਂ ਦੀ ਵੀ। ਕੋਈ ਪਤਾ ਨਹੀਂ ਕਿੰਨੇ ਜਹਾਨ ਨੇ, ਸਭਨਾਂ ਨੇ ਕਿਹਾ ਹੋਵੇਗਾ ਕੋਈ ਅੰਤ ਨਹੀਂ। ਜਿਸ ਨੇ ਵੀ ਗਹਿਰਾਈ ਤੱਕ ਜਾ ਕੇ ਡਿੱਠਾ ਹੈ ਜਾਂ ਬੁਲੰਦੀਆਂ ਨੂੰ ਛੋਹਿਆ ਹੈ, ਉਸ ਨੇ ਇਹੀ ਕਿਹਾ ਹੈ, ਨਹੀਂ, ਕਿੰਨੀਆਂ ਉਡਾਰੀਆਂ ਮਾਰ ਲਓ, ਕਿੰਨੀਆਂ ਟੁਬਕੀਆਂ ਮਾਰ ਲਓ, ਅੰਤ ਆਉਣ ਵਾਲਾ ਨਹੀਂ। ਪਰ 18,000 ਆਲਮ ਕਤੇਬਾਂ ਦੇ ਮੁਤਾਬਕ ਇੱਕ ਜ਼ਿਕਰ ਇਹ ਰਿਹਾ ਹੈ, ਕੁਰਾਨ ਮਜੀਦ, ਅੰਜੀਲ, ਤੌਰੇਤ ਅਤੇ ਜ਼ਬੂਰ, ਇਹ ਚਾਰ ਕਿਤਾਬਾਂ ਨੇ। ਲੇਕਿਨ ਕੋਈ ਕਿਤਨਾ ਵੀ ਕਹੇ, ਕੁਰਾਨ ਸ਼ਰੀਫ ਅੰਦਰ 6666 ਆਇਤਾਂ ਹਨ, 114 ਸੂਰਤਾਂ ਨੇ, 79,436 ਪਦ ਨੇ, 3,23,741 ਅੱਖਰ ਨੇ। ਸਭ ਚਰਚਾ ਹੈ ਉਸ ਖੁਦਾ ਦੀ। ਜਾਂ ਆਦਮੀ ਨੂੰ ਕੀ ਉਪਦੇਸ਼ ਹੈ ਖੁਦਾ ਵੱਲੋਂ ਜੋ ਉਤਰਿਆ ਹਜ਼ਰਤ ਮੁਹੰਮਦ ਸਾਹਿਬ ਨੂੰ, ਉਹਨਾਂ ਨੇ ਪੈਗਾਮ ਸੰਸਾਰ ਤੱਕ ਪਹੁੰਚਾਇਆ ਹੈ। ਮੁਬਾਰਕ ਹੈ ਜੋ ਪੜ੍ਹਦੇ ਤੇ ਕਮਾਉਂਦੇ ਹਨ। ਇਉਂ ਹੀ ਅੰਜੀਲ ਹੈ, ਈਸਾਈਆਂ ਦਾ ਧਰਮ ਗ੍ਰੰਥ ਹੈ, ਜਿਸ ਨੂੰ ਅਸੀਂ ਨਿਊ ਟੈਸਟਾਮੈਂਟ ਆਖਦੇ ਹਾਂ। ਇਉਂ ਹੀ ਤੌਰੇਤ ਹੈ, ਓਲਡ ਟੈਸਟਾਮੈਂਟ ਹੈ, ਜੋ ਯਹੂਦੀਆਂ ਦਾ ਗ੍ਰੰਥ ਹੈ। ਮੂਸਾ ਜੀ ਨੇ ਜੋ ਉਹਨਾਂ ਨੂੰ ਇਲਹਾਮ ਹੋਇਆ, ਉਹਨਾਂ ਨੇ ਉਚਾਰਿਆ ਹੈ। ਜ਼ਬੂਰ ਹੈ, ਜੋ ਕਿ ਹਜ਼ਰਤ ਦਾਊਦ ਦਾ ਗ੍ਰੰਥ ਹੈ। ਸਭਨਾਂ ਨੇ ਆਪਣੇ ਆਪਣੇ ਢੰਗ ਨਾਲ 18,000 ਉਸ ਵੇਲੇ ਦੇ ਪ੍ਰਚਲਿਤ ਸ਼ਬਦ ਉਦੋਂ ਹੋਣਗੇ। ਜਿਵੇਂ ਅਸੀਂ ਕਹਿੰਦੇ ਰਹੇ ਹਾਂ, ਤੇਰੇ ਵਰਗੇ 20 ਵੇਖੇ। ਹੋ ਸਕਦਾ ਹੈ 18,000 ਪ੍ਰਚਲਿਤ ਸ਼ਬਦ ਹੋਵੇ ਉਦੋਂ, ਤੇ ਉਹਨਾਂ ਆਖਿਆ 18,000 ਨੇ। ਮਤਲਬ ਉਹਨਾਂ ਦਾ ਵੀ ਇੱਕ ਹੈ ਕਿ ਬੇਅੰਤ ਨੇ। ਜਿੱਥੋਂ ਤੱਕ ਕੇਵਲ ਵਿਦਿਆ ਦਾ ਸਵਾਲ ਹੈ, ਉੱਥੇ ਥੋੜ੍ਹੀ ਜਿਹੀ ਸੋਚਣ ਵਾਲੀ ਗੱਲ ਹੈ। ਜਿਵੇਂ ਇੱਕ ਚਮਚੇ ਨਾਲ ਸਮੁੰਦਰ ਨੂੰ ਖਾਲੀ ਨਹੀਂ ਕੀਤਾ ਜਾ ਸਕਦਾ ਕਿ ਭਰ ਭਰ ਚਮਚੇ ਬਾਹਰ ਸੁੱਟ ਦੇਵੀਏ, ਭਰ ਭਰ ਕਟੋਰੇ ਬਾਹਰ ਸੁੱਟੀਏ ਤੇ ਆਖੀਏ ਸਮੁੰਦਰ ਖਾਲੀ ਹੋ ਜਾਏਗਾ, ਅਸੀਂ ਐਂਡ ਲੱਭ ਲਵਾਂਗੇ, ਤਹਿ ਤੱਕ ਪਹੁੰਚ ਜਾਵਾਂਗੇ, ਭੁਲੇਖਾ ਹੈ। ਇਉਂ ਹੀ ਕੇਵਲ ਵਿਦਿਆ ਨਾਲ ਤਾਂ ਨਾ ਕਾਦਰ ਦਾ ਅੰਤ ਲੱਭਿਆ ਜਾ ਸਕਦਾ ਹੈ, ਨਾ ਉਸ ਦੀ ਕੁਦਰਤ ਦਾ। ਉਹ ਇਉਂ ਹੀ ਹੈ ਜਿਵੇਂ ਇੱਕ ਵਾਰੀ ਸਮੁੰਦਰ ਵਿੱਚ ਤੂਫਾਨ ਉੱਠਿਆ, ਪਾਣੀ ਦੂਰ ਦੂਰ ਤੱਕ ਫੈਲ ਗਿਆ, ਸੁਨਾਮੀ ਆ ਗਈ ਤੇ ਕਿਸੇ ਖੂਹ ਵਿੱਚ ਵੀ ਜਾ ਪਿਆ, ਨੀਵੇਂ ਥਾਂ ਤੇ ਪਾਣੀ ਨੇ ਜਾਣਾ ਹੀ ਹੈ। ਜਦ ਉਹ ਸੁਨਾਮੀ ਹਟੀ ਤੇ ਉਸ ਖੂਹ ਵਿੱਚ ਰਹਿਣ ਵਾਲੇ ਡੱਡੂ ਨੇ ਨਵੇਂ ਆਏ ਡੱਡੂ ਨੂੰ ਪੁੱਛਿਆ, ਭਰਾਵਾ, ਤੈਨੂੰ ਕਦੀ ਦੇਖਿਆ ਨਹੀਂ ਸੀ, ਤੂੰ ਕਿਵੇਂ ਆ ਗਿਓ, ਕਿੱਥੋਂ ਆਇਓ? ਉਸਨੇ ਕਿਹਾ, ਮੈਂ ਆਉਣਾ ਕਿੱਥੋਂ ਹੈ, ਇਸ ਸੁਨਾਮੀ ਦੇ ਪਾਣੀ ਵਿੱਚ ਮੈਂ ਵੀ ਵਹਿੰਦਾ ਹੋਇਆ ਆ ਗਿਆ, ਮੈਂ ਸਮੁੰਦਰ ਦਾ ਡੱਡੂ ਹਾਂ, ਪਰ ਹੁਣ ਪਾਣੀ ਜਦੋਂ ਉਤਰਿਆ ਹੈ, ਆਪਾਂ ਹੇਠਾਂ ਖੂਹ ਵਿੱਚ ਗਹਿਰਾਈ ਵਿੱਚ ਸਾਂ, ਆਪਾਂ ਰਹਿ ਗਏ। ਹਾਂ, ਮੈਂ ਸਮੁੰਦਰ ਦਾ ਡੱਡੂ ਅੱਜ ਖੂਹ ਵਿੱਚ ਪਿਆ। ਖੂਹ ਦੇ ਡੱਡੂ ਨੇ ਆਖਿਆ, ਅੱਛਾ, ਸਮੁੰਦਰ ਬਾਰੇ ਪਹਿਲੀ ਵਾਰੀ ਸੁਣਿਆ ਹੈ, ਕੋਈ ਦੱਸ ਸਕਦਾ ਹੈ ਸਮੁੰਦਰ ਕਿੰਨਾ ਕੁ ਵੱਡਾ ਹੁੰਦਾ ਹੈ? ਉਸਨੇ ਕਿਹਾ, ਮੈਂ ਕਿਵੇਂ ਦੱਸਾਂ, ਬਹੁਤ ਵੱਡਾ ਹੁੰਦਾ ਹੈ, ਮੈਂ ਵੀ ਸਾਰਾ ਜਾਣਿਆ ਨਹੀਂ, ਪਰ ਕੋਈ ਅੰਤ ਨਹੀਂ।
ਖੂਹ ਦੇ ਡੱਡੂ ਨੇ ਇੱਕ ਛਲਾਂਗ ਪਾਣੀ ਵਿੱਚ ਹੀ ਲਗਾਈ ਤੇ ਆਖਣ ਲੱਗਾ, ਇੰਨਾ ਕੁ ਵੱਡਾ ਹੋਵੇਗਾ? ਸਮੁੰਦਰ ਵਾਲੇ ਨੇ ਆਖਿਆ, ਨਹੀਂ, ਇਹ ਤਾਂ ਕੁਝ ਵੀ ਨਹੀਂ। ਉਸ ਨੇ ਦੋ ਚਾਰ ਹੋਰ ਛਾਲਾਂ ਮਾਰੀਆਂ, ਪਰ ਸਮੁੰਦਰ ਵਾਲਾ ਆਖੇ, ਤਾਂ ਕੁਝ ਵੀ ਨਹੀਂ। ਅਖੀਰ ਵਿੱਚ ਉਸ ਖੂਹ ਦੇ ਡੱਡੂ ਨੇ ਸਾਰੇ ਖੂਹ ਦੇ ਵਿੱਚ ਚੱਕਰ ਕੱਟ ਦਿੱਤਾ ਤੇ ਚੱਕਰ ਕੱਟ ਕੇ ਆਖਣ ਲੱਗਾ, ਇਸ ਤੋਂ ਵੱਡਾ ਤਾਂ ਨਹੀਂ ਨਾ ਹੋਣ ਲੱਗਾ, ਇਹ ਤਾਂ ਅੰਤ ਹੈ। ਹੁਣ ਖੂਹ ਦੇ ਡੱਡੂ ਨੂੰ ਕੌਣ ਸਮਝਾਏ, ਸਮੁੰਦਰ ਬੇਅੰਤ ਹੈ। ਇਉਂ ਹੀ ਧਰਮ ਦੀ ਦੁਨੀਆ ਵਿੱਚ ਹੈ, ਜੋ ਕੇਵਲ ਤੇ ਕੇਵਲ ਕਿਤਾਬੀ ਗਿਆਨ ਤੱਕ ਰੁਕ ਜਾਂਦੇ ਨੇ, ਉਹਨਾਂ ਦੀ ਸੀਮਾ ਹੈ। ਜਿਹੜੇ ਸੁਰਤ ਦੀ ਕਿਤਾਬ ਖੋਲ੍ਹ ਲੈਂਦੇ ਹਨ, ਉਹਨਾਂ ਦੀਆਂ ਨਾ ਉਚਾਈਆਂ ਬੁਲੰਦੀਆਂ ਦਾ ਕੋਈ ਅੰਤ ਹੈ, ਨਾ ਗਹਿਰਾਈ ਦਾ ਕੋਈ ਅੰਤ ਹੈ। ਇੰਨੀ ਗਹਿਰਾਈ ਹੈ ਕਿ ਅਨੰਤ ਮੋਤੀ ਖੋਜ ਲਏ ਜਾਣ। ਇੰਨੀ ਉਚਾਈ ਹੈ ਕਿ ਖੁਦਾ ਦਾ ਰੂਪ ਹੋਇਆ ਜਾ ਸਕੇ। ਧਰਮ ਸੁਰਤੀ ਵਾਲਿਆਂ ਦੀ ਖੇਡ ਹੈ। ਸਤਿਗੁਰੂ ਕਹਿੰਦੇ ਨੇ, ਉਂਝ ਲੋਕ ਆਪਣੇ ਆਪਣੇ ਕਿਆਸ ਲਾਉਂਦੇ ਰਹੇ ਨੇ, ਬਿਆਨ ਕਰਦੇ ਰਹੇ ਨੇ, ਪਰ ਸੱਚ ਕੁਝ ਹੋਰ ਹੈ। ਬਾਬਾ ਨਾਨਕ ਜੀ ਨੂੰ ਪੁੱਛੀਏ, ਸੱਚ ਕੀ ਹੈ? ਉਹ ਕਹਿੰਦੇ ਨੇ, ਸਹਸ 18 ਕਹਿਨ ਕਤੇਬਾਂ ਅਸਲੂ ਇੱਕ ਧਾਤ। ਅਸਲ ਵਿੱਚ ਇਹਨਾਂ ਦੀ ਬੁਨਿਆਦ ਵਿੱਚ ਧਾਤ ਇੱਕ ਹੈ। ਇਹ 18,000 ਆਲਮ ਕੋਈ ਗਿਣੇ, ਬੇਅੰਤ ਕਹੇ, ਪਹੁੰਚਦਾ ਇਸੇ ਨਿਚੋੜ ਤੇ ਹੈ ਕਿ ਅਸਲੀਅਤ ਇਹ ਹੈ ਕਿ ਉਸ ਇੱਕ ਸ਼ਕਤੀ ਦਾ ਹੀ ਇਹ ਸਾਰਾ ਪਸਾਰਾ ਹੈ। ਅਸਲੂ ਇੱਕ ਧਾਤ। ਤੇ ਜਿੱਥੋਂ ਤੱਕ ਹੈ ਇਸ ਪਸਾਰੇ ਦਾ ਬਿਆਨ ਕਰਨ ਦੀ ਕਹਾਣੀ, ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਕੀ ਅਸੀਂ ਬਿਆਨ ਕਰ ਲਵਾਂਗੇ? ਜੇਕਰ ਲੇਖਾ ਹੋਵੇ, ਲੇਖਾ ਹੋਣ ਦਾ ਮਤਲਬ ਹੈ ਸਾਨੂੰ ਪਤਾ ਹੋਵੇ 1 ਮਿਲੀਅਨ, 1 ਟ੍ਰਿਲੀਅਨ ਇਹ ਚੀਜ਼ਾਂ ਨੇ, ਇਸ ਤੋਂ ਪਰੇ ਕੁਝ ਨਹੀਂ, ਤਾਂ ਅਸੀਂ ਲਿਖ ਸਕਨੇ ਹਾਂ ਕਿ ਇੰਨੀ ਗਿਣਤੀ ਹੈ। ਲੇਖਾ ਤਾਂ ਹੀ ਲਿਖਿਆ ਜਾ ਸਕਦਾ ਜੇ ਉਸ ਦਾ ਅੰਤ ਲੱਭ ਲਿਆ ਜਾਏ। ਅੰਤ ਕਿਸੇ ਨੂੰ ਲੱਭਾ ਨਹੀਂ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਸਚਾਈ ਇਹ ਹੈ ਕਿ ਬਿਆਨ ਕਰਦਿਆਂ ਕਰਦਿਆਂ ਕਰਨ ਵਾਲੇ ਤਾਂ ਮਿਟੇ ਹੀ, ਲੇਖਾ ਹੀ ਮੁੱਕ ਗਿਆ, ਫਿਗਰਸ ਖਤਮ ਹੋ ਗਈਆਂ, ਗਿਣਤੀਆਂ ਮਿਣਤੀਆਂ ਦਾ ਅੰਤ ਆ ਗਿਆ। ਉਸ ਤੋਂ ਪਰੇ ਮਨੁੱਖ ਨੂੰ ਸੁੱਝਦਾ ਹੀ ਕੁਝ ਨਹੀਂ, ਪਰ ਪਸਾਰਾ ਅਗਾਂਹ ਵੀ ਹੈ। ਅੱਜ ਇੰਨੇ ਸਾਧਨ ਨੇ ਵਿਗਿਆਨ ਦੇ ਪਾਸ, ਅਸੀਂ ਕਿਸੇ ਵੇਲੇ ਆਖਦੇ ਸੀ ਇੱਕ ਸੂਰਜ ਹੈ, ਇੱਕ ਚੰਦਰਮਾ ਹੈ, ਕੁਝ ਤਾਰੇ ਨੇ, ਧਰਤੀ ਹੈ। ਅੱਜ ਦਾ ਵਿਗਿਆਨਕ ਪਰੇਸ਼ਾਨ ਹੈ, ਉਹ ਕਹਿੰਦਾ ਪਤਾ ਹੀ ਨਹੀਂ ਕਿੰਨੀਆਂ ਧਰਤੀਆਂ ਨੇ ਔਰ ਕੌਣ ਜਾਣੇ ਕਿੰਨੀਆਂ ਧਰਤੀਆਂ ਤੇ ਜੀਵਨ ਹੋਵੇਗਾ। ਅਸੀਂ ਇਸ ਪੌੜੀ ਨਾਲ ਸੰਬੰਧਿਤ ਇੱਕ ਕਥਾ ਪੜ੍ਹਦੇ ਸੁਣਦੇ ਹਾਂ, ਸਭਨਾਂ ਨੇ ਸੁਣੀ ਹੋਵੇਗੀ ਕਿ ਜਦ ਗੁਰੂ ਨਾਨਕ ਸਾਹਿਬ ਜੀ ਬਗਦਾਦ ਗਏ ਤਾਂ ਹਜ਼ੂਰ ਨਾਲ ਪੀਰ ਦਸਤਗੀਰ ਜੀ ਦਾ ਵਾਰਤਾਲਾਪ ਹੋਇਆ। ਉਹਨਾਂ ਪੁੱਛਿਆ, ਤੁਸੀਂ ਲੱਖਾਂ ਪਤਾਲਾਂ ਆਕਾਸ਼ਾਂ ਦੀ ਗੱਲ ਕਰਦੇ ਹੋ, ਅਸੀਂ ਤਾਂ ਕੇਵਲ 14 ਤਬਕ ਮੰਨਦੇ ਹਾਂ, 7 ਆਕਾਸ਼ 7 ਪਤਾਲ। ਬਾਬਾ ਜੀ ਨੇ ਆਖਿਆ, ਕੋਈ ਹਰਜਾ ਨਹੀਂ, ਜਿੰਨੀ ਜਿੰਨੀ ਪਹੁੰਚ, ਪਰ ਹੈਨ ਬੇਅੰਤ। ਮੇਰਾ ਵੀ ਦਾਅਵਾ ਨਹੀਂ ਕਿ ਲੱਖਾਂ ਹੀ ਨੇ, ਇਹ ਤਾਂ ਮੈਂ ਉਂਝ ਆਖਦਾ ਹਾਂ ਬੋਲੀ ਦੇ ਤੌਰ ਤੇ, ਅੰਤ ਨਹੀਂ, ਲੱਖਾਂ ਤੇ ਕਹਾਣੀ ਮੁੱਕਦੀ ਨਹੀਂ। ਕਹਿੰਦੇ ਨੇ ਪੀਰ ਦਸਤਗੀਰ ਨੇ ਆਖਿਆ, ਦਿਖਾ ਵੀ ਸਕਦੇ ਹੋ ਜਾਂ ਕਿਸੇ ਮਸਤ ਮੌਲਾ ਮਜ਼ਹਬ ਨਾਲ, ਫਿਰਕੇ ਨਾਲ ਸੰਬੰਧ ਰੱਖਦੇ ਹੋ, ਜੋ ਮੂੰਹ ਆਇਆ ਕਹਿ ਦਿੱਤਾ। ਬਾਬੇ ਨੇ ਆਖਿਆ, ਨਹੀਂ, ਇੰਜ ਨਹੀਂ, ਮੈਂ ਮਸਤ ਮਲੰਗਾਂ ਵਿੱਚੋਂ ਨਹੀਂ, ਮੈਂ ਹਰ ਗੱਲ ਹੋਸ਼ ਨਾਲ ਕਰਦਾ ਹਾਂ। ਜ਼ਿੰਦਗੀ ਦੇ ਵਿੱਚ ਹੋਸ਼ ਤੋਂ ਬਿਨਾਂ ਇੱਕ ਸਾਹ ਵੀ ਚਲਾ ਜਾਏ ਉਹ ਬੇਕਾਰ ਹੈ। ਅੱਛਾ, ਤਾਂ ਫਿਰ ਦਿਖਾਓ, ਦਿਖਾ ਸਕਦੇ ਹੋ? ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ, ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਇਹ ਹੈ ਜਾਣ ਦੀ ਇੱਕ ਜੁਗਤ। ਸੁਰਤ ਜਿੰਨੀ ਜਲਦੀ ਯਾਤਰਾ ਕਰ ਸਕਦੀ ਹੈ ਨਾ ਹਵਾਵਾਂ ਵਿੱਚ, ਫਿਜ਼ਾਵਾਂ ਵਿੱਚ, ਇੰਨੀ ਜਲਦੀ ਦੁਨੀਆ ਦੀ ਕੋਈ ਮਸ਼ੀਨ ਨਹੀਂ ਕਰ ਸਕਦੀ। ਅੱਜ ਦਿੱਲੀ ਤੋਂ ਲੰਡਨ ਆਉਣ ਲਈ 9 ਘੰਟੇ ਲੱਗਦੇ ਨੇ। ਬੜੀ ਜਲਦੀ ਘੰਟੇ ਵਿੱਚ ਯਾਤਰਾ ਪੂਰੀ ਹੋ ਜਾਏਗੀ, ਅੱਧੇ ਘੰਟੇ ਵਿੱਚ ਹੋ ਜਾਵੇਗੀ। ਤੇਜ਼ ਰਫ਼ਤਾਰ ਮਸ਼ੀਨਾਂ ਬਣ ਜਾਣਗੀਆਂ, ਐਰੋਪਲੇਨ ਬਣ ਜਾਣਗੇ, ਰਾਕਟ ਚੱਲ ਪੈਣਗੇ। ਬੰਦਾ ਤਰੱਕੀ ਕਰ ਰਿਹਾ ਹੈ, ਪਰ ਫਿਰ ਵੀ ਮੈਂ ਆਖਣਾ ਚਾਹੁੰਦਾ ਹਾਂ, ਜਿੰਨੀ ਜਲਦੀ ਨਾਲ ਸੁਰਤ ਪਹੁੰਚਦੀ ਹੈ ਕਿਤੇ, ਓਨੀ ਜਲਦੀ ਨਾਲ ਦੁਨੀਆ ਦੀ ਨਾ ਕੋਈ ਮਸ਼ੀਨ ਪਹੁੰਚਣ ਵਾਲੀ ਬਣੀ ਹੈ, ਨਾ ਬਣ ਹੀ ਸਕੇਗੀ, ਕਦੀ ਨਹੀਂ। ਸੁਰਤ ਨੂੰ ਤੁਸੀਂ ਇੱਕ ਪਲ ਵਿੱਚ, ਜਿਸ ਨੂੰ ਸੁਰਤ ਨਾਲ ਜੁੜਨਾ ਆਉਂਦਾ ਹੈ, ਇੱਕ ਪਲ ਵਿੱਚ ਕਿਤੇ ਵੀ ਪਹੁੰਚਾ ਸਕਦੇ ਹੋ। ਐਵੇਂ ਨਹੀਂ ਕਿ ਕੋਈ ਮਹਾਪੁਰਸ਼ ਇੱਥੇ ਬੈਠਾ ਦੁਨੀਆ ਦੇ ਕਿਸੇ ਕੋਨੇ ਦੀ ਖਬਰ ਦੇ ਦਿੰਦਾ ਹੈ। ਟੈਲੀਪੈਥੀ ਹੈ, ਬਿਨਾਂ ਰੇਡੀਓ, ਬਿਨਾਂ ਟੈਲੀਵਿਜ਼ਨ, ਬਿਨਾਂ ਕਿਸੇ ਸੰਚਾਰ ਦੇ ਮਾਧਿਅਮ ਤੋਂ ਕੁਝ ਨਹੀਂ, ਵਾਇਰਲੈਸ ਸਿਸਟਮ ਨਹੀਂ। ਮੈਂ ਇੱਥੇ ਬੈਠਾ ਸੋਚਦਾ ਹਾਂ, ਇੰਗਲੈਂਡ ਵਿੱਚ, ਅਮਰੀਕਾ ਵਿੱਚ ਕੋਈ ਰਿਸੀਵ ਕਰਨ ਵਾਲਾ ਹੈ, ਖਬਰ ਉਸ ਤੱਕ ਪਹੁੰਚ ਜਾਂਦੀ ਹੈ। ਪ੍ਰਯੋਗ ਹੋ ਚੁੱਕੇ ਨੇ, ਟੈਲੀਪੈਥੀ ਚਲਦੀ। ਲੇਕਿਨ ਇਸ ਲਈ ਸੁਰਤ ਤੇ ਬਹੁਤ ਕੰਮ ਕਰਨਾ ਪਵੇਗਾ। ਜਿੰਨੀ ਸੁਰਤੀ ਟਿਕ ਜਾਏ, ਓਨੀ ਖਬਰ ਲੈ ਵੀ ਜਲਦੀ ਸਕਦੇ ਹੋ, ਦੇ ਵੀ ਸਕਦੇ ਹੋ। ਤੁਸੀਂ ਬ੍ਰੌਡਕਾਸਟ ਵੀ ਕਰ ਸਕਦੇ ਹੋ, ਲੇਕਿਨ ਸਾਧਨਾ ਦੀ ਲੋੜ ਤਾਂ ਹੈ। ਪੀਰ ਦੇ ਬੇਟੇ ਨੂੰ, ਮੁਰੀਦ ਨੂੰ ਵੀ ਬੇਟਾ ਕਹਿੰਦੇ ਨੇ, ਉਹ ਬੇਟਾ ਸੀ ਸਹੀ ਜਾਂ ਮੁਰੀਦ ਨੂੰ ਬੇਟਾ ਸਮਝ ਕੇ ਪੀਰ ਜੀ ਨੇ ਆਖਿਆ, ਮੈਂ ਤਾਂ ਬਜ਼ੁਰਗ ਹਾਂ, ਇੰਨੀ ਲੰਮੀ ਯਾਤਰਾ ਹੋਣੀ ਨਹੀਂ, ਇਸ ਨੂੰ ਲੈ ਜਾਓ। ਬਾਬੇ ਨੇ ਆਖਿਆ, ਜਾਣਾ ਕਿੱਥੇ ਹੈ, ਅੱਖਾਂ ਬੰਦ ਕਰ। ਅੱਖਾਂ ਬੰਦ ਕਰਾਈਆਂ, ਸਿਰ ਤੇ ਹੱਥ ਧਰਿਆ, ਇੱਕ ਪਲ ਵਿੱਚ ਸਭ ਕੁਝ ਦਿਖਾ ਦਿੱਤਾ। ਕੇਵਲ ਦਿਖਾਇਆ ਨਹੀਂ, ਵੱਡੀ ਕਹਾਣੀ ਇਹ ਹੈ। ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਪਾਤਾਲਾਂ ਆਕਾਸ਼ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ। ਅੱਖ ਦੇ ਫੋਰ ਵਿੱਚ ਸਭ ਦਿਖਾ ਦਿੱਤੇ। ਤੇ ਇੱਥੇ ਹੀ ਕਹਾਣੀ ਮੁੱਕੀ ਨਹੀਂ। ਇਹ ਜੋ ਨਹੀਂ ਜਾ ਸਕੇ, ਜਿਨ੍ਹਾਂ ਦੀ ਸੁਰਤ ਨਹੀਂ ਗਈ, ਜਿਨ੍ਹਾਂ ਨਹੀਂ ਜਾਣਿਆ, ਇਹਨਾਂ ਨੂੰ ਵਿਸ਼ਵਾਸ ਕਿਵੇਂ ਦਿਵਾਇਆ ਜਾਏ? ਇਹ ਗੁਰੂ ਨਾਨਕ ਦਾ ਇੱਕ ਅਲੌਕਿਕ ਕਰਿਸ਼ਮਾ ਸੀ। ਭਰ ਕਚਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕਢਾਈ। ਇੱਕ ਸਬੂਤ। ਵਿਗਿਆਨਕ ਅੱਜ ਕਿਆਸ ਕਰਦੇ ਨੇ ਕਿ ਧਰਤੀਆਂ ਹੋਰ ਹੋਣਗੀਆਂ ਜਿਨ੍ਹਾਂ ਤੇ ਆਬਾਦੀ ਵੀ ਹੋਵੇ। ਅੱਜ ਮੈਸੇਜ ਭੇਜੇ ਜਾ ਰਹੇ ਨੇ ਆਪਣੇ ਜੰਤਰਾਂ ਰਾਹੀਂ, ਕਿਤੋਂ ਕੋਈ ਜਵਾਬ ਆਵੇ। ਅਜੇ ਤੱਕ ਕਾਮਯਾਬੀ ਨਹੀਂ, ਕੌਣ ਜਾਣੇ ਕੱਲ੍ਹ ਮਿਲ ਜਾਏ ਕੁਝ। ਪਰ ਬਾਬੇ ਨਾਨਕ ਨੇ ਸਬੂਤ ਦੇ ਦਿੱਤਾ ਹੈ ਕਿ ਹੈ ਸਹੀ, ਅੰਤ ਨਹੀਂ। ਫਿਰ ਵੀ ਦਾਅਵਾ ਨਹੀਂ ਕਿ ਮੈਂ ਅੰਤ ਪਾ ਲਿਆ ਹੈ। ਕੁਝ ਦਿਖਾ ਦਿੱਤੇ ਨੇ, ਲੱਖਾਂ ਤੱਕ ਪਹੁੰਚਾ ਦਿੱਤਾ ਹੈ। ਪਰ ਸਤਿਗੁਰੂ ਕਹਿੰਦੇ ਨੇ ਸੱਚਾਈ ਇਹ ਹੈ, ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਲੇਖੇ ਮੁੱਕ ਜਾਂਦੇ ਨੇ, ਲਿਖਣ ਵਾਲੇ ਲਿਖਾਰੀ ਤੁਰ ਜਾਂਦੇ ਨੇ, ਪਰ ਲੇਖਾ ਕਦੀ ਪੂਰਾ ਨਹੀਂ ਹੁੰਦਾ, ਕਿਉਂਕਿ ਲੇਖਾ ਗਿਣਤੀਆਂ ਮਿਣਤੀਆਂ ਤੱਕ ਸੀਮਿਤ ਹੈ, ਉਹ ਬੇਅੰਤ ਹੈ। ਲੇਖੈ ਹੋਏ ਵਿਨਾਸ਼, ਲੇਖਾ ਖਤਮ ਹੋ ਜਾਂਦਾ ਹੈ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਸੱਚਾਈ ਇਹ ਹੈ ਭਾਈ, ਉਸ ਵੱਡੇ ਨੂੰ ਜਾਣੋ, ਉਹੀ ਵੱਡਾ ਹੈ। ਤੇ ਉਸ ਵੱਡੇ ਦੀਆਂ ਵਡਿਆਈਆਂ ਦਾ ਕੀ ਬਿਆਨ ਕਰਾਂਗੇ? ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ।
ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ, ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ, ਸੋ ਕਰੇ ਜਿ ਤਿਸੈ ਰਜ਼ਾਏ। ਜੋ ਉਸ ਦੀ ਰਜ਼ਾ ਵਿੱਚ ਹੈ ਉਹ ਕਰਦਾ, ਉਹੀ ਵੱਡਾ ਹੈ ਤੇ ਉਹੀ ਆਪ ਹੀ ਬਣਾਉਣ ਵਾਲਾ ਤੇ ਆਪ ਹੀ ਜਾਣਦਾ ਹੈ। ਨਾ ਕੋਈ ਦੁਨੀਆ ਦਾ ਮਨੁੱਖ ਉਸ ਦਾ ਅੰਤ ਪਾ ਸਕਿਆ, ਨਾ ਉਸ ਦੀ ਕੁਦਰਤ ਦਾ ਅੰਤ ਪਾ ਸਕਿਆ, ਨਾ ਕਦੀ ਪਾ ਸਕੇਗਾ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਜੇ ਕਿਧਰੇ ਸਾਡੇ ਧਿਆਨ ਵਿੱਚ ਇਹ ਗੱਲ ਵਸ ਜਾਏ ਕਿ ਉਹ ਵੱਡਾ ਆਪ ਹੀ ਜਾਣਦਾ ਹੈ, ਮੈਂ ਜਾਣਨ ਦੇ ਸਮਰੱਥ ਨਹੀਂ, ਅੰਤ ਨਹੀਂ ਪਾ ਸਕਾਂਗਾ, ਤਾਂ ਸਾਡਾ ਅਹੰਕਾਰ ਮੁੱਕ ਜਾਏ। ਅਹੰਕਾਰ ਅਸੀਂ ਕਰਦੇ ਹਾਂ, ਮੈਂ ਇੰਨਾ ਜਾਣ ਲਿਆ ਹੈ, ਤੇ ਜਿੰਨਾ ਮੈਂ ਜਾਣ ਲਿਆ ਕੌਣ ਜਾਣਦਾ? ਇਹ ਇੱਕ ਭੁਲੇਖਾ ਹੈ। ਇਸ ਤੋਂ ਮੁਕਤ ਹੋ ਜਾਵਾਂਗੇ ਇੱਕ ਪੰਕਤੀ ਨੂੰ ਮੰਨ ਕੇ ਹੀ, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਹਰ ਅਹੰਕਾਰ ਮਿਟ ਜਾਏਗਾ। ਵਾਹਿਗੁਰੂ ਜੀ ਕਿਰਪਾ ਕਰਨ ਸਾਡੀ ਹਉਮੈ ਮਿਟ ਸਕੇ। ਭੁੱਲਾਂ ਅਨੇਕਾਂ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਅੰਤ ਵਿੱਚ ਉਹੀ ਬੇਨਤੀ ਹੈ, ਜਿੱਥੇ ਆਪ ਜੀ ਵੀਡੀਓ ਦੇਖਦੇ ਹੋ ਉੱਥੇ ਜੇ ਪਸੰਦ ਕਰਦੇ ਹੋ ਲਾਈਕ ਦਾ ਬਟਨ ਵੀ ਜ਼ਰੂਰ, ਉਹ ਵੀ ਟਿਕ ਕਰੋ, ਤੇ ਇਹ ਪ੍ਰਚਾਰ ਵਿੱਚ ਹਿੱਸਾ ਤਾਂ ਜ਼ਰੂਰ ਪਾਓ ਕਿ ਵੱਧ ਤੋਂ ਵੱਧ ਆਪਣੇ ਸਰਕਲ ਵਿੱਚ ਸ਼ੇਅਰ ਕਰੋ ਇਹਨਾਂ ਵੀਡੀਓਜ਼ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਖੀਰ ਵਿੱਚ ਮੈਂ ਦੁਨੀਆ ਦੇ ਬੈਸਟ ਇਲੂਜਨਿਸਟਸ ਵਿੱਚੋਂ ਇੱਕ ਸ਼੍ਰੀ ਰਾਜਕੁਮਾਰ ਜੀ ਅਤੇ ਉਹਨਾਂ ਦੇ ਬੇਟੇ ਤੁਸ਼ਾਰ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਥ ਇਉਂ ਦਿੱਤਾ ਹੈ ਕਿ ਪਖੰਡ ਦਾ ਖੰਡਨ ਕਰਦੀ ਏ ਬਾਬੇ ਨਾਨਕ ਦੀ ਬਾਣੀ, ਤੇ ਉਹ ਵੀ ਸਟੇਜਾਂ ਤੇ ਕਰਦੇ ਨੇ, ਵੱਡੇ ਵੱਡੇ ਪਾਖੰਡੀਆਂ ਨੂੰ ਟੀਵੀ ਸ਼ੋਜ਼ ਵਿੱਚ ਨੰਗੇ ਕਰਦੇ ਨੇ, ਪਖੰਡ ਦੇ ਪਾਜ ਉਘਾੜਦੇ ਨੇ, ਧਮਕੀਆਂ ਵੀ ਲੋਕ ਦਿੰਦੇ ਨੇ, ਪਰ ਉਹ ਪਰਵਾਹ ਨਹੀਂ ਕਰਦੇ। ਬਾਬੇ ਨਾਨਕ ਦੀ ਬਾਣੀ ਦਾ ਮਿਸ਼ਨ ਪ੍ਰਚਾਰਦੇ ਨੇ। ਉਹਨਾਂ ਨੇ ਬਹੁਤ ਯਤਨ ਕੀਤਾ ਹੈ, ਸ਼ੇਅਰ ਕੀਤੀਆਂ ਨੇ। ਮੈਂ ਬਹੁਤ ਧੰਨਵਾਦੀ ਹਾਂ ਵੀਡੀਓਜ਼ ਨੂੰ ਸ਼ੇਅਰ ਕਰਨ ਵਾਸਤੇ, ਤੇ ਜਿੱਥੇ ਉਹਨਾਂ ਆਪ ਸਬਸਕ੍ਰਾਈਬ ਕੀਤਾ, ਕਮੈਂਟਸ ਦਿੱਤੇ ਤੇ ਫੋਨ ਤੇ ਵੀ ਵਿਚਾਰ ਕੀਤੀ, ਉੱਥੇ ਉਹਨਾਂ ਦੇ ਯੋਗਦਾਨ ਨੂੰ ਦੇਖ ਕੇ ਵੀ ਮੈਂ ਨਮਸਕਾਰ ਕਰਦਾ ਹਾਂ। ਜੋ ਵੀ ਪ੍ਰਾਣੀ ਜਿੰਨਾ ਪ੍ਰਚਾਰ ਵਧਾਉਣ ਵਿੱਚ ਹਿੱਸਾ ਪਾਉਂਦਾ ਹੈ, ਉਹ ਸਾਨੂੰ ਕਮੈਂਟਸ ਰਾਹੀਂ ਦੱਸ ਸਕਦਾ ਹੈ। ਇੱਕ ਵਿਸ਼ੇਸ਼ ਕੰਬੋਜ ਜੀ ਦਾ ਕਮੈਂਟਸ ਆਇਆ ਸੀ ਕਿ ਅੱਜ ਕੱਲ੍ਹ ਪਖੰਡੀ ਬਹੁਤ ਹਨ, ਕਿਸ ਸੰਤ ਨੂੰ ਮੰਨੀਏ। ਮੈਂ ਪਿੱਛੇ ਵੀ ਬੇਨਤੀ ਕੀਤੀ ਸੀ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਜਿਸ ਦੇ ਸੰਗ ਬੈਠਿਆਂ ਤੁਹਾਨੂੰ ਰੰਗ ਪਰਮਾਤਮਾ ਦਾ ਲੱਗਦਾ ਹੋਵੇ, ਉਸ ਦਾ ਸੰਗ ਕਰੋ। ਜਿੱਥੇ ਇਹ ਖਬਰ ਮਿਲੇ ਕਿ ਆਪਣੇ ਨਾਲ ਜੋੜ ਰਿਹਾ ਹੈ, ਉਧਰੋਂ ਤੋੜ ਰਿਹਾ ਹੈ, ਉਤੋਂ ਬਚ ਜਾਓ। ਜਿੱਥੇ ਵੀ ਕੋਈ ਪਾਖੰਡ ਦਾ ਪ੍ਰਚਾਰ ਕਰਦਾ ਹੈ, ਉਸ ਤੋਂ ਬਚੋ। ਨਿਰੰਕਾਰ ਨਾਲ ਜੋੜਦਾ ਹੈ, ਸੱਚ ਨਾਲ ਜੋੜਦਾ ਹੈ, ਸੱਚੇ ਮਾਰਗ ਤੇ ਪਾਉਂਦਾ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਇਹ ਜੀਵਨ ਵਡਿਆਈ ਦੇ ਯੋਗ ਬਣ ਜਾਵੇਗਾ। ਉਹਨਾਂ ਦੇ ਪ੍ਰਸ਼ਨ ਬਾਰੇ ਅਗਲੇ ਐਪੀਸੋਡ ਵਿੱਚ ਆਪਾਂ ਕੁਝ ਵਿਚਾਰ ਵਿਸਥਾਰ ਵਿੱਚ ਕਰਾਂਗੇ। ਅੱਜ ਵੀਡੀਓ ਹੋਰ ਲੰਮੀ ਨਾ ਕਰੀਏ, ਇੱਥੇ ਹੀ ਦਾਸ ਖਿਮਾ ਦੀ ਜਾਚਨਾ ਕਰਦਿਆਂ ਹੋਇਆਂ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।